ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਵਾਹਿਗੁਰੂ ਆਪ ਨੂੰ ਹਮੇਸ਼ਾ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਅੱਜ ਤੁਹਾਡੇ ਨਾਲ ਮੈਂ ਇੱਕ ਨਵੀਂ ਸਾਖੀ ਲੈ ਕੇ ਹਾਜ਼ਰ ਹੋਇਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਿਸਟਰੀ ਵਿੱਚੋਂ, ਤੇ ਤੁਸੀਂ ਬਹੁਤ ਪਿਆਰ ਸਤਿਕਾਰ ਦੇ ਨਾਲ ਉਸ ਨੂੰ ਸਰਵਣ ਕਰਨਾ ਜੀ। ਇਹ ਹਿਸਟਰੀ ਜੋ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਉਹਦੇ ਚੋਂ ਅੱਜ ਦਾ ਪ੍ਰਸੰਗ ਹੈ ਜੀਵਨ ਦਾਸ ਜੋਗੀ ਤੇ ਮਹੰਤ ਜੈਤ ਰਾਮ ਦਾ ਮਿਲਣਾ। ਜਿੰਨਾ ਚਿਰ ਸਤਿਗੁਰੂ ਜੀ ਬਹਾਦਰ ਸ਼ਾਹ ਦੇ ਨਾਲ ਡੇਰੇ ਕਰਦੇ ਗਏ, ਸ਼ੇਰਾਂ ਦੇ ਸ਼ਿਕਾਰ ਹੁੰਦੇ ਰਹੇ ਤੇ ਬਹਾਦਰੀ ਦੇ ਜੌਹਰ ਗੁਰੂ ਜੀ ਆਪ ਤੇ ਉਹਨਾਂ ਦੇ ਸਿੰਘ ਵੀ ਵਿਖਾਉਂਦੇ ਰਹੇ ਸਨ। ਪਰ ਬੁਰਹਾਨਪੁਰ ਤੋਂ ਗੁਰੂ ਜੀ ਵੱਖਰੇ ਹੋ ਗਏ ਤੇ ਬਾਦਸ਼ਾਹ ਨਾਗਪੁਰ ਵੱਲ ਚਲਾ ਗਿਆ। ਬੁਰਹਾਨਪੁਰ ਨਦੀ ਦੇ ਕਿਨਾਰੇ ਇੱਕ ਜੋਗੀ ਜੀਵਨ ਦਾਸ ਦਾ ਡੇਰਾ ਸੀ, ਜਿਸ ਦੀ ਉਮਰ ਇਸ ਵੇਲੇ ਕਾਫੀ ਵੱਡੀ ਸੀ। ਇਹ ਜੋਗੀ ਗੁਰੂ ਤੇਗ ਬਹਾਦਰ ਜੀ ਜਦੋਂ ਅਸਾਮ ਵੱਲ ਗਏ ਸਨ, ਉਹਨਾਂ ਦੇ ਨਾਲ ਸੀ। ਸਾਹਿਬਜ਼ਾਦਾ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੀ ਖਬਰ ਪੁੱਜਣ ਤੇ ਗੁਰੂ ਜੀ ਨੂੰ ਖੁਸ਼ੀਆਂ ਮਨਾਉਂਦੇ ਤੇ ਦਾਨ ਪੁੰਨ ਕਰਦੇ ਵੇਖ ਸ਼ੰਕਾ ਕੀਤਾ ਕਿ ਇਹ ਤਿਆਗੀ ਤੇ ਵੈਰਾਗੀ ਗੁਰੂ ਲਈ ਕਰਨਾ ਯੋਗ ਨਹੀਂ। ਪਰ ਜਦ ਗੁਰੂ ਜੀ ਨੇ ਦੱਸਿਆ ਕਿ ਸਾਹਿਬਜ਼ਾਦਾ ਜ਼ੁਲਮ ਤੇ ਅਨਿਆਏ ਨੂੰ ਮੇਟਣ ਲਈ ਅਕਾਲ ਪੁਰਖ ਦਾ ਭੇਜਿਆ ਸੰਸਾਰ ਤੇ ਆ ਰਿਹਾ ਹੈ, ਇਹ ਅਸੀਂ ਪੁੱਤਰ ਖੁਸ਼ੀ ਦਾ ਪ੍ਰਗਟਾਵਾ ਨਹੀਂ ਕਰ ਰਹੇ, ਸਗੋਂ ਇੱਕ ਤੇਜਸਵੀ ਆਤਮਾ ਦਾ ਸੰਸਾਰ ਆਗਮਨ ਤੇ ਸਵਾਗਤ ਵਜੋਂ ਕਰ ਰਹੇ ਹਾਂ। ਧਰਮ ਦਾ ਪ੍ਰਕਾਸ਼ ਤੇ ਜ਼ੁਲਮ ਨੂੰ ਮੇਟਣ ਆਈ ਸ਼ਕਤੀ ਨੂੰ ਵੇਖ ਵੇਖ ਅਸੀਂ ਖੁਸ਼ੀਆਂ ਦੇ ਵਾਜੇ ਨੌਬਤਾਂ ਵਜਾ ਵਜਾ ਕੇ ਤੇ ਦਾਨ ਪੁੰਨ ਵੀ ਇਸ ਖੁਸ਼ੀ ਵਿੱਚ ਕਰ ਰਹੇ ਹਾਂ। ਜੋਗੀ ਦੀ ਉਮਰ ਉਸ ਸਮੇਂ ਵੀ ਵੱਡੀ ਸੀ। ਉਸ ਨੇ ਕਿਹਾ, ਜੇ ਮੈਂ ਵੀ ਦਰਸ਼ਨ ਕਰ ਸਕਾਂ ਤਾਂ ਮੇਰੇ ਧੰਨ ਭਾਗ, ਪਰ ਜਦੋਂ ਤੱਕ ਇਸ ਤੇਜਸਵੀ ਬਾਲਕ ਨੇ ਜਵਾਨ ਹੋ ਕੇ ਤੁਹਾਡੇ ਦੱਸੇ ਅਨੁਸਾਰ ਪਰਉਪਕਾਰ ਕਰਨੇ ਨੇ ਤੇ ਧਰਮ ਦੀ ਰਾਖੀ ਕਰਨੀ ਹੈ, ਉਸ ਸਮੇਂ ਮੈਂ ਖਬਰੇ ਦਰਸ਼ਨ ਕਰ ਸਕਾਂ ਕਿ ਨਾ। ਨਾਲੇ ਦੂਰ ਤੋਂ ਆਉਣਾ ਕੋਈ ਸੌਖਾ ਨਹੀਂ। ਮੈਂ ਬਾਲਕ ਦੇ ਦਰਸ਼ਨ ਕਰਨ ਬੁਰਹਾਨਪੁਰ ਚਲੇ ਜਾਣਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਸ ਸਮੇਂ ਪੇਸ਼ੀਨ ਗੋਈ ਕੀਤੀ ਕਿ ਇਹ ਪੂਰਨ ਪੁਰਖ ਤੈਨੂੰ ਉੱਥੇ ਹੀ ਦਰਸ਼ਨ ਦੇਣਗੇ ਤੇ ਤੁਸੀਂ ਓਨਾ ਚਿਰ ਜਿੰਦਾ ਹੀ ਰਹੋਗੇ। ਸੋ ਇਹ ਜੋਗੀ ਨੇ ਗੁਰੂ ਜੀ ਦੇ ਪਰਉਪਕਾਰਾਂ ਤੇ ਜੰਗਾਂ ਯੁੱਧਾਂ ਦੀਆਂ ਖਬਰਾਂ ਸੁਣੀਆਂ ਸਨ ਤੇ ਮਨ ਵਿੱਚ ਸੋਚਦਾ ਸੀ ਕਿ ਇਸ ਬਹਾਦਰ ਗੁਰੂ ਦੇ ਮੈਨੂੰ ਕਦ ਦਰਸ਼ਨ ਹੋਣਗੇ। ਹੁਣ ਉਹ ਤੁਰਦਾ ਵੀ ਮੁਸ਼ਕਲ ਨਾਲ ਸੀ, ਪਰ ਜੀਵਨ ਦੇ ਅੰਤ ਨੂੰ ਨੇੜੇ ਜਾਣ ਤੇ ਗੁਰੂ ਤੇਗ ਬਹਾਦਰ ਜੀ ਦੇ ਸ਼ਬਦਾਂ ਨੂੰ ਚੇਤੇ ਕਰ ਕਰ guru gobind singh ji ਦੀਆਂ ਉਡੀਕਾਂ ਵਿੱਚ ਹੀ ਰਹਿੰਦਾ ਸੀ।
ਸੋ ਉਸ ਜੋਗੀ ਦੀ ਇਸ ਕਾਮਨਾ ਨੂੰ ਪੂਰਨ ਕਰਨ ਲਈ ਦਸ਼ਮੇਸ਼ ਜੀ ਬੁਰਹਾਨਪੁਰ ਜਾ ਪੁੱਜੇ। ਗੁਰੂ ਜੀ ਦੇ ਸੁੰਦਰ ਸਰੂਪ ਤੇ ਬਹਾਦਰਾਨਾ ਲਿਬਾਸ ਨੂੰ ਵੇਖ ਕੇ ਸਭ ਪਾਸਿਓਂ ਗੁਰੂ ਜੀ ਦੇ ਦਰਸ਼ਨਾਂ ਲਈ ਲੋਕ ਦੌੜ-ਦੌੜ ਆਉਣ ਲੱਗ ਪਏ। ਜੋਗੀ ਰਾਜ ਨੂੰ ਖਬਰ ਲੱਗ ਗਈ, ਫਿਰ ਕੀ ਸੀ, ਉਸ ਦਾ ਤਨ ਮਨ ਖਿੜ ਗਿਆ। ਕੋਈ ਅਗੰਮੀ ਖੁਸ਼ੀ ਦੀ ਉਸ ਦੇ ਅੰਦਰ ਚਨਚਨਾਹਟ ਛਿੜ ਗਈ। ਉਹ ਸੋਟੀ ਫੜ ਝੱਟ ਗੁਰੂ ਜੀ ਡੇਰੇ ਵੱਲ ਚੱਲ ਪਿਆ। ਉਸ ਦੇ ਚੇਲੇ ਵੀ ਬਥੇਰੇ ਸਨ, ਪਰ ਉਸ ਨੇ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਗੁਰੂ ਜੀ ਦੇ ਦਰਸ਼ਨਾਂ ਲਈ ਤੁਰ ਪਿਆ। ਜੋਗੀ ਦੀ ਸ਼ਹਿਰ ਵਿੱਚ ਮਾਨਤਾ ਵੀ ਬਥੇਰੀ ਸੀ, ਇਸ ਲਈ ਜਾਂਦੇ ਜੋਗੀ ਦੇ ਮਗਰ ਹੋਰ ਲੋਕ ਵੀ ਤੁਰੇ ਜਾਣ। ਗੁਰੂ ਜੀ ਨੇ ਦੂਰੋਂ ਹੀ ਵੇਖ ਲਿਆ ਕਿ ਜੋਗੀ ਰਾਜ ਆ ਰਿਹਾ ਹੈ। ਗੁਰੂ ਜੀ ਨੇ ਵੀ ਉਸ ਦਾ ਆਦਰ ਭਾਉ ਕੀਤਾ। ਇਹ ਜੋਗੀ ਅੱਗੇ ਵੀ ਇੱਕ ਵਾਰੀ ਭਾਵੇਂ ਅਨੰਦਪੁਰ ਸਾਹਿਬ ਜਾ ਕੇ ਦਰਸ਼ਨ ਦੀਦਾਰ ਕਰ ਚੁੱਕਾ ਸੀ, ਪਰ ਹੁਣ ਅੰਤ ਸਮਾਂ ਜਾਣ ਕੇ ਗੁਰੂ ਜੀ ਨੂੰ ਬਹੁਤਾ ਹੀ ਚੇਤੇ ਕਰ ਰਿਹਾ ਸੀ। ਸੋ ਗੁਰੂ ਜੀ ਕਈ ਦਿਨ ਇਸ ਜੋਗੀ ਦੇ ਪ੍ਰੇਮ ਕਾਰਨ ਬੁਰਹਾਨਪੁਰ ਰਹੇ। ਬਹਾਦਰ ਸ਼ਾਹ ਕਿਸੇ ਪਾਸੇ ਦਾ ਦੌਰਾ ਕਰਕੇ ਫਿਰ ਜਦੋਂ ਬੁਰਹਾਨਪੁਰ ਪੁੱਜਾ ਤਾਂ ਗੁਰੂ ਜੀ ਨੂੰ ਇੱਥੇ ਟਿਕਿਆ ਵੇਖ ਬਹੁਤ ਪ੍ਰਸੰਨ ਹੋਇਆ। ਇੱਥੇ ਹੀ ਗੁਰੂ ਜੀ ਨੂੰ ਦਾਦੂ ਡੇਰੇ ਦਾ ਮਹੰਤ ਜੈਤ ਰਾਮ ਮਿਲਿਆ ਤੇ ਉਹ ਵੀ ਗੁਰੂ ਜੀ ਦੇ ਕੋਲ ਹੀ ਠਹਿਰਿਆ। ਉਸ ਨੇ ਸੁਭਾਵਕ ਹੀ ਗੱਲਾਂ ਬਾਤਾਂ ਕਰਦਿਆਂ ਪੁੱਛਿਆ ਕਿ ਹੁਣ ਅੱਗੇ ਕਿੱਧਰ ਜਾਣਾ ਤਾਂ ਆਪ ਜੀ ਦਾ ਕੀ ਵਿਚਾਰ ਹੈ? ਤਾਂ ਗੁਰੂ ਜੀ ਨੇ ਕਿਹਾ, ਦੱਖਣ ਵੱਲ ਜਾਵਾਂਗੇ, ਗੋਦਾਵਰੀ ਵਿੱਚ ਇਸ਼ਨਾਨ ਵੀ ਕਰਾਂਗੇ, ਪਰ ਗੋਦਾਵਰੀ ਦੇ ਕੰਢੇ ਨਾਂਦੇੜ ਸ਼ਹਿਰ ਹੈ, ਉੱਥੇ ਦੇ ਮਾਧੋ ਦਾਸ ਬੈਰਾਗੀ ਦੇ ਡੇਰੇ ਵੱਲ ਜਾਣਾ ਹੈ। ਕਿਉਂ? ਗੁਰੂ ਜੀ ਨੇ ਪੁੱਛਿਆ। ਬੜਾ ਹੰਕਾਰੀ ਸਾਧੂ ਹੈ, ਕਰਾਮਾਤੀ ਹੈ, ਆਏ ਗਏ ਸਾਧ ਸੰਤ ਦੀ ਬੇਅਦਬੀ ਕਰਦਾ ਹੈ, ਜੈਤਰਾਮ ਨੇ ਕਿਹਾ। ਫਿਰ ਤਾਂ ਅਸੀਂ ਜ਼ਰੂਰ ਜਾਵਾਂਗੇ। ਅਸਾਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਅਸੀਂ ਤਾਂ ਇੱਟ ਮਾਰਨ ਵਾਲੇ ਨੂੰ ਪੱਥਰ ਦੀ ਨੀਤੀ ਧਾਰਨ ਕੀਤੀ ਹੋਈ ਹੈ। ਅਸੀਂ ਅਜਿਹੇ ਸਾਧੂ ਨੂੰ ਤਾਂ ਜ਼ਰੂਰ ਹੀ ਸਿੱਧੇ ਰਾਹ ਪਾਉਣਾ ਹੈ। ਨਹੀਂ ਮਹਾਰਾਜ, ਉੱਥੇ ਨਾ ਜਾਣਾ। ਉਸ ਨੇ ਬੜੇ ਬੜੇ ਸਾਧੂਆਂ ਮਹੰਤਾਂ ਦਾ ਅਪਮਾਨ ਕੀਤਾ ਹੈ। ਉਸ ਕੋਲੋਂ ਇਲਾਕੇ ਦੇ ਲੋਕ ਥਰ-ਥਰ ਕੰਬਦੇ ਹਨ। ਉਸ ਨੇ ਚਾਰ ਵੀਰ ਵਸ ਕੀਤੇ ਹੋਏ ਹਨ ਜੋ ਰਾਖਸ਼ਾਂ ਵਰਗਾ ਕੰਮ ਕਰਦੇ ਹਨ। ਮੈਂ ਤੁਹਾਨੂੰ ਤਾਂ ਇਸ ਲਈ ਰੋਕਿਆ ਹੈ ਕਿ ਉਸ ਨੂੰ ਬੰਦੇ ਕੁਬੰਦੇ ਦੀ ਪਛਾਣ ਨਹੀਂ ਰਹੀ, ਹਉਮੈ ਨੇ ਉਸ ਨੂੰ ਅੰਨ੍ਹਾ ਕੀਤਾ ਹੋਇਆ ਹੈ। ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੀ ਉਹ ਹਾਸੀ ਉਡਾਵੇ। ਮਹੰਤ ਜੈਤ ਰਾਮ ਦੀ ਮਾਧੋ ਦਾਸ ਨੇ ਹਾਸੀ ਕੀਤੀ ਸੀ ਤੇ ਉਦੋਂ ਦਾ ਉਹ ਉਸ ਕੋਲੋਂ ਬੜਾ ਡਰਿਆ ਹੋਇਆ ਸੀ। ਪਰ ਗੁਰੂ ਜੀ ਨੇ ਕਿਹਾ, ਜੈਤ ਰਾਮ ਜੀ, ਹੰਕਾਰ ਕਰਨਾ ਇਹ ਸਾਧੂਆਂ ਦਾ ਕੰਮ ਨਹੀਂ ਤੇ ਡਰਨਾ ਤੇ ਥਰ-ਥਰ ਕੰਬਣਾ ਵੀ ਸਾਧੂਆਂ ਤੇ ਮਹਾਂਪੁਰਸ਼ਾਂ ਦਾ ਕੰਮ ਨਹੀਂ।
ਅਸੀਂ ਤਾਂ ਸ਼ੇਰ ਬਿਰਤੀ ਵਾਲੇ ਹਾਂ, ਮਾਰ ਕੇ ਖਾਣ ਵਾਲੇ ਹਾਂ, ਮੋਏ ਨੂੰ ਖਾਣ ਵਾਲੇ ਨਹੀਂ। ਇਸ ਲਈ ਜੇ ਤੁਸਾਂ ਸਾਡੇ ਉਸ ਦੇ ਡੇਰੇ ਜਾਣ ਦੀ ਖ਼ਬਰ ਸੁਣਨੀ ਹੈ ਤੇ ਜੋ ਪ੍ਰਸੰਗ ਉੱਥੇ ਹੋਣਾ ਹੈ ਉਸ ਨੂੰ ਜਾਣਨਾ ਹੈ ਤਾਂ ਸਾਡੇ ਨਾਲ ਹੀ ਇੱਕ ਆਪਣਾ ਬੰਦਾ ਭੇਜ ਦਿਓ। ਅਸੀਂ ਕੱਲ੍ਹ ਬਹਾਦਰ ਸ਼ਾਹ ਦੇ ਨਾਲ ਹੀ ਕੂਚ ਕਰ ਦੇਣਾ ਹੈ। ਦੂਜੇ ਦਿਨ ਗੁਰੂ ਜੀ ਦੱਖਣ ਵੱਲ ਬਹਾਦਰ ਸ਼ਾਹ ਦੇ ਨਾਲ ਚੱਲ ਪਏ। ਸਿੰਘਾਂ ਨੇ ਤਾਂ ਰਸਤੇ ਵਿੱਚ ਸ਼ਿਕਾਰ ਖੇਡਦੇ ਹੀ ਜਾਣਾ ਸੀ। ਸੋ ਇੱਕ ਦਿਨ ਸੂਰ ਦੇ ਸ਼ਿਕਾਰ ਤੋਂ ਤੁਰਕਾਂ ਨਾਲ ਝਗੜਾ ਹੋਇਆ ਤਾਂ 4-5 ਸਿੰਘ ਸ਼ਹੀਦ ਹੋਏ, ਪਰ ਉਹਨਾਂ ਨੇ 14-15 ਤੁਰਕਾਂ ਨੂੰ ਉੱਥੇ ਹੀ ਢੇਰੀ ਕਰ ਦਿੱਤਾ। ਇਸੇ ਤਰ੍ਹਾਂ ਇੱਕ ਥਾਂ ਗਊ ਨੂੰ ਮਾਰਦੇ ਵੇਖ ਸਿੰਘ ਜਰ ਨਾ ਸਕੇ ਤੇ ਤਲਵਾਰਾਂ ਕੱਢ ਲਈਆਂ, ਪਰ ਇੱਥੇ ਬਹਾਦਰ ਸ਼ਾਹ ਨੇ ਵਿੱਚ ਪੈ ਕੇ ਲੜਾਈ ਰੋਕੀ ਤੇ ਗਊ ਮਾਰਨ ਵਾਲਿਆਂ ਨੂੰ ਨੌਕਰੀ ਤੋਂ ਜਵਾਬ ਦੇ ਦਿੱਤਾ। ਪਰ ਇਸ ਦਿਨ ਤੋਂ ਗੁਰੂ ਜੀ ਬਹਾਦਰ ਸ਼ਾਹ ਦੇ ਕੈਂਪ ਤੋਂ ਦੂਰ ਹੋ ਗਏ ਤੇ ਚਲਦੇ ਚਲਦੇ ਗੋਦਾਵਰੀ ਨਦੀ ਦੇ ਕਿਨਾਰੇ ਪਹੁੰਚ ਗਏ। ਗੁਰੂ ਜੀ ਬੁਰਹਾਨਪੁਰ ਤੋਂ ਚੱਲ ਕੇ ਕਈ ਸ਼ਹਿਰ ਲੰਘੇ, ਨਾਗਪੁਰ ਤੋਂ ਅਮਰਾਵਤੀ ਤੇ ਫਿਰ ਹੰਗੋਲੀ ਤੋਂ ਲੰਘ ਹੌਲੀ-ਹੌਲੀ ਉੱਧਰ ਹੀ ਤੁਰਦੇ ਗਏ ਜਿੱਧਰ ਜਾਣ ਤੋਂ ਮਹੰਤ ਜੈਤ ਰਾਮ ਦਾਦੂ ਡੇਰੇ ਵਾਲੇ ਨੇ ਰੋਕਿਆ ਸੀ। ਸੰਮਤ 1763 ਦੀ ਕੱਤਕ ਸੁਦੀ ਪੰਚਮੀ ਨੂੰ ਦਮਦਮੇ ਸਾਹਿਬ ਤੋਂ ਦੱਖਣ ਵੱਲ ਰਵਾਨਾ ਹੋਏ ਸੀ ਤੇ ਹਾੜ 1764 ਵਿੱਚ ਅਖੀਰ ਗੋਦਾਵਰੀ ਨਦੀ ਦੇ ਕੰਢੇ ਆਣ ਡੇਰਾ ਲਾਇਆ, ਜਿੱਥੇ ਕਿ ਅੱਜ ਕੱਲ੍ਹ ਸ੍ਰੀ ਸੱਚਖੰਡ ਹਜੂਰ ਸਾਹਿਬ ਹੈ। 10-15 ਦਿਨ ਤਾਂ ਗੁਰੂ ਜੀ ਮੌਜ ਨਾਲ ਇੱਧਰ ਉੱਧਰ ਸ਼ਿਕਾਰ ਖੇਡਦੇ ਤੇ ਸੈਰ ਕਰਦੇ ਰਹੇ, ਪਰ ਫਿਰ ਮਾਧੋ ਦਾਸ ਦਾ ਚੇਤਾ ਆ ਗਿਆ, ਜਿਸ ਦਾ ਡੇਰਾ ਇੱਥੋਂ ਕੇਵਲ ਅੱਧ ਕੁ ਮੀਲ ਤੇ ਹੀ ਸੀ, ਗੋਦਾਵਰੀ ਦੇ ਕਿਨਾਰੇ ਹੀ ਸੀ। ਗੁਰੂ ਜੀ ਨੇ 20-25 ਸਿੰਘ ਨਾਲ ਲੈ ਲਏ ਤੇ ਮਾਧੋ ਦਾਸ ਦੇ ਡੇਰੇ ਵਿੱਚ ਜਾ ਪੁੱਜੇ। ਅੱਗੇ ਮਾਧੋ ਦਾਸ ਡੇਰੇ ਵਿੱਚ ਨਹੀਂ ਸੀ। ਗੁਰੂ ਜੀ ਅੱਛੋ ਪੱਲੇ ਹੀ ਘੋੜਿਓਂ ਉੱਤਰ ਕੇ ਉਸ ਦੇ ਕਮਰੇ ਵਿੱਚ ਚਲੇ ਗਏ, ਜਿੱਥੇ ਉਸ ਦਾ ਸੱਜਿਆ ਫੱਬਿਆ ਪਲੰਘ ਵਿਛਿਆ ਹੋਇਆ ਸੀ। ਉਸ ਦੇ ਡੇਰੇ ਵਿੱਚ ਦੋ ਬੱਕਰੇ ਬੱਝੇ ਹੋਏ ਸਨ। ਗੁਰੂ ਜੀ ਦਾ ਇਸ਼ਾਰਾ ਪਾ ਕੇ ਸਿੰਘਾਂ ਨੇ ਉਹ ਝਟਕਾ ਦਿੱਤੇ। ਦੋ ਚਾਰ ਮਾਧੋ ਦਾਸ ਦੇ ਚੇਲੇ ਡੇਰੇ ਵਿੱਚ ਸਨ। ਉਹ ਸ਼ਸਤਰਧਾਰੀ ਸਿੰਘਾਂ ਤੇ ਗੁਰੂ ਜੀ ਦੇ ਤੇਜ ਪ੍ਰਤਾਪ ਤੋਂ ਡਰ ਕੇ ਉੱਠ ਨੱਸੇ। ਉਹਨਾਂ ਦੌੜ ਕੇ ਮਾਧੋ ਦਾਸ ਨੂੰ ਖ਼ਬਰ ਦਿੱਤੀ, ਤੁਹਾਡੇ ਡੇਰੇ ਵਿੱਚ ਪਤਾ ਨਹੀਂ ਕੌਣ ਆ ਗਿਆ ਹੈ, ਆਪਣੇ ਆਪ ਹੀ ਤੁਹਾਡੇ ਪਲੰਘ ਤੇ ਜਾ ਬੈਠਾ ਹੈ ਤੇ ਉਸ ਦੇ ਸਾਥੀਆਂ ਨੇ ਤੁਹਾਡੇ ਬੱਕਰੇ ਮਾਰ ਦਿੱਤੇ ਹਨ। ਹੈ ਕੌਣ ਹੈ, ਉਸ ਨੂੰ ਮੇਰਾ ਪਤਾ ਨਹੀਂ ਹੋਣਾ, ਕੀ ਪਤਾ ਉਸ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਅਸੀਂ ਬੈਠੇ ਸਾਂ, ਸਾਨੂੰ ਪੁੱਛੇ ਬਗੈਰ ਹੀ ਅੰਦਰ ਵੜ ਬੈਠਾ ਹੈ।
ਮਾਧੋ ਦਾਸ ਨੂੰ ਗੁੱਸਾ ਆ ਗਿਆ। ਉਸ ਨੇ ਆਪਣੇ ਵੱਸ ਕੀਤੇ ਬੀਰਾਂ ਨੂੰ ਹੁਕਮ ਦਿੱਤਾ, "ਜਾਓ, ਮੇਰੇ ਪਲੰਘ ਤੇ ਬੈਠਣ ਵਾਲੇ ਨੂੰ ਉਲਟਾ ਕੇ ਸੁੱਟ ਦਿਓ। ਜਿਨ੍ਹਾਂ ਨੇ ਬੱਕਰੇ ਮਾਰੇ ਹਨ, ਉਹਨਾਂ ਨੂੰ ਜਾਂਦੇ ਹੀ ਖ਼ਤਮ ਕਰ ਦਿਓ।" ਬੀਰਾਂ ਦੇ ਇੱਕਦਮ ਆਉਣ ਨਾਲ ਮਾਧੋ ਦਾਸ ਦੀ ਹਵੇਲੀ ਵਿੱਚ ਹਨੇਰੀ ਜਿਹੀ ਆ ਗਈ। ਗੁਰੂ ਜੀ ਵੀ ਜਾਣਦੇ ਸਨ ਤੇ ਸਭ ਸਿੰਘਾਂ ਨੇ ਵੀ ਸਮਝਿਆ ਕਿ ਇਹ ਮਾਧੋ ਦਾਸ ਦੀ ਹੀ ਸ਼ਕਤੀ ਹੈ। ਗੁਰੂ ਜੀ ਨੇ ਆਪਣੇ ਹੱਥ ਦਾ ਤੀਰ ਭਾਈ ਦਇਆ ਸਿੰਘ ਜੀ ਨੂੰ ਦਿੱਤਾ ਤੇ ਕਿਹਾ, "ਇਸ ਨਾਲ ਸਿੰਘਾਂ ਦੇ ਉਦਾਲੇ ਲਕੀਰ ਪਾ ਦਿਓ ਤੇ ਸਭ ਸਿੰਘਾਂ ਨੂੰ ਉਸ ਦੇ ਵਿੱਚ ਕਰ ਦਿਓ।" ਉਹੀ ਗੱਲ ਹੋਈ। ਮਾਧੋ ਦਾਸ ਦੇ ਚਾਰ ਬੀਰ ਸਨ। ਤਿੰਨ ਸਿੰਘਾਂ ਵੱਲ ਹੋਏ ਤੇ ਸਿੰਘਾਂ ਨੂੰ ਵਿਧਾਇਕ ਸੰਕਲਾਂ ਦਿਖਾ ਕੇ ਡਰਾਉਣ ਲੱਗੇ, ਪਰ ਉਹ ਲਕੀਰ ਤੋਂ ਅੱਗੇ ਨਾ ਹੋ ਸਕੇ। ਉੱਧਰ ਇੱਕ ਬੀਰ ਗੁਰੂ ਜੀ ਦੇ ਪਲੰਘ ਵੱਲ ਗਿਆ ਤੇ ਉਸ ਨੇ ਪਲੰਘ ਨੂੰ ਇੱਕਦਮ ਜ਼ੋਰ ਨਾਲ ਉਲਟਾਉਣਾ ਚਾਹਿਆ, ਪਰ ਪਲੰਘ ਉਸ ਤੋਂ ਹਿੱਲਿਆ ਵੀ ਨਾ। ਉਸ ਨੇ ਦੂਸਰੇ ਨੂੰ ਬੁਲਾਇਆ ਤਾਂ ਦੋਹਾਂ ਕੋਲੋਂ ਵੀ ਨਾ ਹਿੱਲਿਆ। ਇਸ ਤੇ ਚਾਰੇ ਬੀਰ ਬਾਹਰੋਂ ਹਟ ਅੰਦਰ ਗੁਰੂ ਜੀ ਦੇ ਪਲੰਘ ਉਦਾਲੇ ਹੋ ਗਏ। ਕਹਿੰਦੇ ਹਨ ਕਿ ਚੌਹਾਂ ਨੇ ਜ਼ਰਾ ਕੁ ਪਾਵਾ ਹਿਲਾਇਆ ਤਾਂ ਗੁਰੂ ਜੀ ਨੇ ਜਦ ਆਪਣਾ ਤੀਰ ਪਾਵੇ ਨੂੰ ਛੁਹਾਇਆ ਤਾਂ ਉਹ ਸਾਰਾ ਜ਼ੋਰ ਲਾਉਣ ਤੇ ਵੀ ਮੁੜ ਨਾ ਹਿੱਲਿਆ। ਬੀਰ ਮੁੜ ਗਏ ਤੇ ਮਾਧੋ ਦਾਸ ਨੂੰ ਪਤਾ ਲੱਗ ਗਿਆ ਕਿ ਅੱਜ ਕੋਈ ਕਮਾਲ ਸਾਧੂ ਆ ਗਿਆ ਹੈ। ਇਸ ਗੱਲ ਨੇ ਉਸ ਦੇ ਹੋਸ਼ ਟਿਕਾਣੇ ਲੈ ਆਂਦੇ। ਉਸ ਦੇ ਹਉਮੈ ਦੇ ਚੜ੍ਹੇ ਹੋਏ ਗੁੱਸੇ ਦੇ ਗੁਬਾਰ ਇੱਕਦਮ ਸ਼ਾਂਤ ਹੋ ਗਏ। ਉਸ ਦੇ ਬੰਦਿਆਂ ਨੇ ਦੱਸਿਆ ਸੀ, ਪਲੰਘ ਤੇ ਲੇਟਣ ਵਾਲਾ ਸ਼ਸਤਰਧਾਰੀ ਹੈ, ਉਸ ਦੇ ਨਾਲ ਸਾਥੀ ਵੀ ਸਾਰੇ ਸ਼ਸਤਰਧਾਰੀ ਹਨ। ਉਹ ਸੋਚਦਾ ਆਉਂਦਾ ਸੀ ਕਿ ਇਹ ਕੌਣ ਹੋਣਗੇ? ਮੇਰਾ ਮੁਕਾਬਲਾ ਕਰਨਾ ਕਿਸੇ ਮਾਮੂਲੀ ਪੀਰ ਫ਼ਕੀਰ ਦਾ ਕੰਮ ਨਹੀਂ। ਇੱਥੇ ਵੱਡੀਆਂ ਵੱਡੀਆਂ ਸਿੱਧੀਆਂ ਵਾਲੇ ਮੈਨੂੰ ਮੱਥੇ ਟੇਕ ਕੇ ਗਏ। ਜੋ ਆਇਆ ਉਹ ਮੇਰੇ ਨਾਮ ਦੀ ਦੁਹਾਈ ਦਿੰਦਾ ਹੀ ਵਾਪਸ ਮੁੜਿਆ, ਪਰ ਇਹ ਐਸਾ ਤੇਜਸਵੀ ਪੁਰਸ਼ ਕੌਣ ਆ ਗਿਆ? ਮਾਧੋ ਦਾਸ ਡੇਰੇ ਤੱਕ ਆਉਂਦਾ ਸੋਚਦਾ ਹੀ ਆਇਆ ਕਿ ਇਹ ਕੌਣ ਹੋਣਗੇ। ਇੱਕ ਵਾਰੀ ਉਸ ਨੂੰ ਕਿਸੇ ਨੇ ਦੱਸਿਆ ਸੀ ਕਿ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੇ ਬਾਦਸ਼ਾਹੀ ਫੌਜ ਨਾਲ ਲੜਾਈ ਛੇੜੀ ਹੋਈ ਹੈ। ਇੱਧਰ ਦੱਖਣ ਵਿੱਚ ਮਰਹੱਟਿਆਂ ਦੀ ਲੜਾਈ ਦੀ ਤਾਂ ਉਸ ਨੂੰ ਖ਼ਬਰ ਹੀ ਸੀ, ਪਰ ਡੇਰੇ ਅੰਦਰ ਪੈਰ ਧਰਨ ਤੋਂ ਪਹਿਲਾਂ ਹੀ ਉਸ ਨੂੰ ਕਿਸੇ ਦੱਸਿਆ, ਇਹ punjab ਤੋਂ ਆਏ ਹਨ। ਇਹ ਸੁਣਦਿਆਂ ਹੀ ਉਸ ਦੇ ਮਨ ਅੰਦਰ ਇਹ ਗੱਲ ਕਰੰਟ ਵਾਂਗ ਵੱਜੀ ਕਿ ਕਿਧਰੇ ਇਹ ਉਹੀ ਗੁਰੂ ਤਾਂ ਨਹੀਂ? ਔਰੰਗਜ਼ੇਬ ਦੇ ਮਰਨ ਤੋਂ ਬਹਾਦਰ ਸ਼ਾਹ ਦੇ ਬਾਦਸ਼ਾਹੀ ਸਾਂਭਣ ਦੀ ਖ਼ਬਰ ਵੀ ਸੁਣ ਚੁੱਕਿਆ ਸੀ।
ਅੰਦਰ ਗਿਆ ਤਾਂ ਅੱਗੋਂ ਚੋਜੀ ਸਤਿਗੁਰੂ ਜੀ ਪਲੰਘ ਤੇ ਬੈਠੇ ਨਜ਼ਰ ਆਏ। ਮੋਢੇ ਤੇ ਕਮਾਨ ਤੇ ਪਿੱਛੇ ਤੀਰਾਂ ਦਾ ਭੱਥਾ ਵੇਖ ਕੇ ਉਸ ਨੂੰ ਸ੍ਰੀ ਰਾਮਚੰਦਰ ਜੀ ਤੇ ਸ੍ਰੀ ਕ੍ਰਿਸ਼ਨ ਜੀ ਦੇ ਬਹਾਦਰਾਨਾ ਸਰੂਪ ਚੇਤੇ ਆਏ ਤੇ ਫਿਰ ਉਹੀ ਸਰੂਪ ਗੁਰੂ ਜੀ ਦੇ ਆਸੇ-ਪਾਸੇ ਤੇ ਉਹਨਾਂ ਵਿੱਚ ਹੀ ਲੋਪ ਹੁੰਦੇ ਵੇਖ ਕੇ ਸਮਝ ਗਿਆ ਕਿ ਬਸ ਭਗਵਾਨ ਦੇ ਰੂਪ ਦੇ ਦਰਸ਼ਨ ਹੋ ਰਹੇ ਹਨ। ਗੁਰੂ ਜੀ ਦੇ ਚਮਕਦੇ ਤੇਜ ਤੇ ਜਲਾਲ ਦਾ ਐਸਾ ਅਸਰ ਹੋਇਆ ਕਿ ਉਸ ਦੇ ਹੱਥ ਜੁੜ ਗਏ। "ਖਿਮਾ ਬਖਸ਼ੋ, ਮੈਂ ਤੁਹਾਡਾ ਬੰਦਾ ਹਾਂ।" ਗੁਰੂ ਜੀ ਮੁਸਕਰਾਏ ਤੇ ਕਿਹਾ, "ਮਾਧੋ ਦਾਸ, ਕਿੱਥੋਂ ਤੁਰਿਆ ਸੈਂ? ਇਸ ਚੀਜ਼ ਦੀ ਖਾਤਰ ਘਰ-ਬਾਰ ਛੱਡਿਆ ਸੀ, ਉਸ ਨੂੰ ਤਾਂ ਤੂੰ ਭੁਲਾ ਹੀ ਦਿੱਤਾ ਹੈ। ਕੀ ਇਹੀ ਦਸ਼ਾ ਤੇਰੇ ਲਈ ਠੀਕ ਹੈ, ਜਿੱਥੇ ਤੂੰ ਖੜ੍ਹਾ ਹੈ?" ਮਾਧੋ ਦਾਸ ਦੇ ਹੱਥ ਜੁੜੇ ਹੋਏ ਸਨ। ਉਸ ਦਾ ਪਿਛਲਾ ਜੀਵਨ ਗੁਰੂ ਜੀ ਦੀ ਗੱਲ ਸੁਣ ਕੇ ਇੱਕ ਫਿਲਮ ਵਾਂਗ ਅੱਖਾਂ ਅੱਗੇ ਲੰਘ ਗਿਆ। ਉਹ ਚੰਗਾ ਤੀਰ ਅੰਦਾਜ਼ ਸੀ, ਘੋੜਸਵਾਰ ਤੇ ਤਗੜਾ ਹੱਥ ਪਲੱਥੇ ਦਾ ਮਾਹਰ ਸੀ, ਪਰ ਜਿਵੇਂ ਹੀ ਹਰਨੀ ਦੇ ਮਰਨ ਤੇ ਉਸ ਦੇ ਮਨ ਵਿੱਚ ਵੈਰਾਗ ਉਪਜਿਆ, ਵੈਰਾਗ ਨੇ ਸ਼ਾਂਤੀ ਦੀ ਭਾਲ ਵਿੱਚ ਘਰੋਂ ਕੱਢਿਆ, ਪਰ ਇੱਕ ਜੰਤਰੀ ਮੰਤਰੀ ਸਾਧੂ ਦਾ ਚੇਲਾ ਬਣ ਕੇ, ਜੰਤਰੀ ਮੰਤਰੀ ਬਣ ਕੇ ਬਸ ਕਾਮਯਾਬੀ ਦੀ ਹਉਮੈ ਵਿੱਚ ਕੈਦ ਹੋ ਕੇ ਕਈਆਂ ਸਾਲਾਂ ਤੋਂ ਗੋਦਾਵਰੀ ਦੇ ਕਿਨਾਰੇ ਹੀ ਠਹਿਰਿਆ ਹੋਇਆ ਸੀ। ਗੁਰੂ ਜੀ ਨੇ ਕਿਹਾ, "ਮਾਧੋ ਦਾਸ, ਤੂੰ ਹਉਮੈ ਤੇ ਹੰਕਾਰ ਦੀ ਨੀਂਦ ਵਿੱਚ ਸੁੱਤਾ ਪਿਆ ਹੈ ਕਿ ਬਸ ਮੇਰੇ ਮੁਕਾਬਲੇ ਦਾ ਕੋਈ ਹੈ ਹੀ ਨਹੀਂ, ਪਰ ਅਸੀਂ ਤੈਨੂੰ ਜਗਾਉਣ ਆਏ ਹਾਂ। ਦੇਖ, ਤੇਰੇ ਦੇਸ਼ ਦੀ ਧਰਤੀ ਤੇ ਕੀ ਕੀ ਉੱਪਰ ਰਿਹਾ ਹੈ, ਹੋਰ ਤੇਰੇ ਦੇਸ਼ ਦੀ ਅਣਖ ਨੂੰ ਗੈਰ ਮਿੱਧ ਮਧੋਲ ਰਹੇ ਹਨ, ਮਨ-ਮਾਨੀਆਂ ਕਰ ਰਹੇ ਹਨ। ਤੇਰੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ। ਮਾਸੂਮ ਤੇ ਬੇਦੋਸ਼ੇ ਲੋਕਾਂ ਨਾਲ ਜ਼ੁਲਮ ਤੇ ਅਨਿਆਏ ਹੋ ਰਿਹਾ ਹੈ। ਇਸ ਲਈ ਦੱਸ, ਤੇਰੀ ਇਸ ਵਡਿਆਈ ਦਾ ਤੇਰੇ ਦੇਸ਼ ਵਾਸੀਆਂ ਨੂੰ ਕੀ ਫਾਇਦਾ ਹੈ? ਜ਼ਰਾ ਇਸ ਪਾਸੇ ਅੱਖਾਂ ਖੋਲ੍ਹ ਕੇ ਤੱਕ ਤੇ ਸਹੀ।" ਗੁਰੂ ਜੀ ਦੇ ਇਹਨਾਂ ਸ਼ਬਦਾਂ ਨਾਲ ਮਾਧੋ ਦਾਸ ਦਾ ਹਿਰਦਾ ਇੱਕ ਵਾਰ ਤਾਂ ਝੰਜੋੜਿਆ ਗਿਆ। ਉਸ ਦੇ ਹੱਥ ਤਾਂ ਪਹਿਲਾਂ ਹੀ ਜੁੜੇ ਹੋਏ ਸਨ, ਪਰ ਜਦ ਹਉਮੈ ਦੀ ਕੰਧ ਵੀ ਢਹਿ ਢੇਰੀ ਹੋ ਕੇ ਡਿੱਗ ਪਈ ਤਾਂ ਮੂੰਹੋਂ ਆਪ ਮੁਹਾਰੇ ਇੰਨਾ ਹੀ ਨਿਕਲਿਆ, "ਬਸ ਮੈਂ ਹੁਣ ਤੁਹਾਡਾ ਹੀ ਬੰਦਾ ਹਾਂ, ਜਿਵੇਂ ਹੁਕਮ ਕਰੋ ਤਿਵੇਂ ਕਰਨ ਲਈ ਤਿਆਰ ਹਾਂ। ਤੁਸੀਂ ਸੱਚਮੁੱਚ ਹੀ ਮੈਨੂੰ ਸੁੱਤੇ ਨੂੰ ਜਗਾ ਦਿੱਤਾ ਹੈ। ਸੱਚਮੁੱਚ ਹੀ ਮੈਂ ਬਹੁਤ ਗੂੜ੍ਹੀ ਨੀਂਦ ਦੇ ਵਿੱਚ ਸੀ। ਵਾਹ!" ਚੋਜੀ ਸਤਿਗੁਰੂ ਜੀ ਨੇ ਇੱਕ ਅਦੁੱਤੀ ਬਹਾਦਰਾਂ ਨੂੰ ਜੰਤਰਾਂ-ਮੰਤਰਾਂ ਦੇ ਸਖ਼ਤ ਘੇਰੇ ਵਿੱਚੋਂ ਬਾਹਰ ਕੱਢ ਲਿਆ। ਜੰਤਰਾਂ-ਮੰਤਰਾਂ ਦੇ ਘੇਰੇ ਵਿੱਚ ਆਏ ਇਸ ਬਹਾਦਰ ਨੂੰ ਨਾ ਆਪਣੀ ਨਾ ਆਪਣੇ ਦੇਸ਼ ਦੀ ਅਧੋਗਤੀ ਦਾ ਕੋਈ ਅਹਿਸਾਸ ਹੀ ਸੀ। ਲੋਕ ਉਸ ਤੋਂ ਡਰਦੇ ਤੇ ਉਸ ਦਾ ਭੈ ਮੰਨਦੇ ਸਨ। ਬਸ ਇਸੇ ਗੱਲ ਤੇ ਹੀ ਉਹ ਮਸਤ ਸੀ। ਇਲਾਕੇ ਦੇ ਲੋਕ ਮੰਨਦੇ ਤੇ ਉਸ ਦੀ ਪੂਜਾ ਹੁੰਦੀ। ਪਰ ਹੁਣ ਹਉਮੈ ਨਿਕਲ ਗਈ ਤੇ ਉਸ ਦੀ ਥਾਂ ਲੜਨ ਮਰਨ ਦੀ ਗੱਲ ਆ ਗਈ। "ਓਏ ਮਨਾ, ਤੂੰ ਵੈਰਾਗੀ ਬਣ ਕੇ ਘਰੋਂ ਨਿਕਲਿਆ ਸੈਂ, ਪਰ ਕਿਸ ਜਿਲਣ ਵਿੱਚ ਫਸ ਕੇ ਉਸ ਸਾਰੇ ਪ੍ਰੋਗਰਾਮ ਨੂੰ ਹੀ ਭੁੱਲੀ ਫਿਰਦਾ ਹੈਂ। ਪਰ ਸ਼ੁਕਰ ਹੈ, ਹੁਣ ਪਤਾ ਲੱਗ ਗਿਆ।" ਇਹ ਸੋਚਦਾ ਹੁਣ ਉਹ ਬਾਰ-ਬਾਰ ਗੁਰੂ ਜੀ ਨੂੰ ਇਹੋ ਹੀ ਕਹਿਣ ਲੱਗਾ, "ਮੈਨੂੰ ਦੱਸੋ, ਮੈਂ ਕੀ ਸੇਵਾ ਕਰਾਂ, ਕਿਹੜੇ ਜ਼ਾਲਮਾਂ ਨਾਲ ਜਾ ਕੇ ਲੜਾਂ? ਹੁਣ ਤੁਸਾਂ ਮੈਨੂੰ ਆਪਣਾ ਬਣਾ ਲਿਆ ਹੈ ਤੇ ਹੁਣ ਮੈਂ ਤੁਹਾਡਾ ਬੰਦਾ, ਹੁਕਮ ਕਰੋ ਮਹਾਰਾਜ, ਮੈਂ ਕੀ ਕਰਾਂ?" ਗੁਰੂ ਜੀ ਉਸ ਦੀ ਨਿਮਰਤਾ ਵੇਖ ਕੇ ਬੜੇ ਪ੍ਰਸੰਨ ਹੋਏ। ਉਸ ਨੂੰ ਕਿਹਾ, "ਅੰਮ੍ਰਿਤ ਛਕ ਲੈ।" ਉਸ ਨੇ ਅੰਮ੍ਰਿਤ ਛਕ ਲਿਆ ਤੇ ਨਾਮ ਗੁਰਬਖਸ਼ ਸਿੰਘ ਰੱਖਿਆ, ਪਰ ਮਾਧੋ ਦਾਸ ਬੰਦਾ ਸਿੰਘ ਦੇ ਨਾਮ ਨਾਲ ਹੀ ਪ੍ਰਸਿੱਧ ਹੋਇਆ। ਗੁਰੂ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਜਦ ਜ਼ਾਲਮਾਂ ਦੇ ਜ਼ੁਲਮਾਂ ਦੀਆਂ ਵਾਰਦਾਤਾਂ ਸੁਣਾਈਆਂ ਤਾਂ ਉਸ ਨੇ ਸੁਣ ਕੇ ਹੈਰਾਨ ਰਹਿ ਗਿਆ ਤੇ ਉਹਦੀ ਰੂਹ ਕੰਬ ਗਈ। ਅੰਮ੍ਰਿਤ ਛਕਾਉਣ ਮਗਰੋਂ ਕਈ ਦਿਨ ਗੁਰੂ ਜੀ ਨੇ ਬੰਦਾ ਸਿੰਘ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਜਾਣਾ ਤਾਂ ਰਸਤੇ ਵਿੱਚ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਜਾਣਾ। ਬਾਬਾ ਬੰਦਾ ਸਿੰਘ ਬਹਾਦਰ, ਜੋ ਕਿ ਮਾਧੋ ਦਾਸ ਸਨ, ਜਿਸ ਨੇ 15-20 ਸਾਲ ਤੋਂ ਅਹਿੰਸਾ ਪਰਮੋ ਧਰਮ ਧਾਰਨ ਕੀਤੀ ਹੋਈ ਸੀ, ਹੁਣ ਸਿੰਘਾਂ ਦੇ ਨਾਲ ਹੀ ਸ਼ਸਤਰ ਵਿੱਦਿਆ ਦਾ ਅਭਿਆਸ ਕਰਨ ਲੱਗਾ ਤਾਂ ਕੁਝ ਦਿਨ ਵਿੱਚ ਹੀ ਉਸ ਦੀ ਸ਼ਸਤਰ ਵਿੱਦਿਆ ਵਿੱਚ ਨਿਪੁੰਨਤਾ ਹੋ ਗਈ। ਤੀਰ ਅੰਦਾਜ਼ੀ ਤੇ ਨਿਸ਼ਾਨੇਬਾਜ਼ੀ ਵਿੱਚ ਹਰ ਸਿੰਘ ਤੋਂ ਅੱਗੇ ਵਧ ਗਿਆ। ਇਹ ਵੇਖ ਕੇ ਗੁਰੂ ਜੀ ਨੇ ਉਸ ਨੂੰ punjab ਜਾ ਕੇ ਮਾਸੂਮ ਸਾਹਿਬਜ਼ਾਦਿਆਂ ਨੂੰ ਕਤਲ ਕਰਨ ਵਾਲੇ ਸ਼ਾਹੂਆਂ ਨੂੰ ਤੇ ਕਸਮਾਂ ਤੋੜ ਕੇ ਲੱਖਾਂ ਦੀ ਗਿਣਤੀ ਵਿੱਚ ਹਮਲਾ ਕਰਕੇ ਧਰਮ ਨੂੰ ਮਲੀਆਮੇਟ ਕਰ ਦੇਣ ਦੀ ਇੱਛਾ ਨਾਲ ਵੱਧ ਤੋਂ ਵੱਧ ਜ਼ੁਲਮ ਕਰਨ ਵਾਲੇ ਜ਼ਾਲਮਾਂ ਨੂੰ ਸਜ਼ਾ ਦੇਵੇ। ਸਾਡਾ ਸਰਬ ਖਾਲਸਾ ਤੁਹਾਡੀ ਤਾਬਿਆਦਾਰੀ ਵਿੱਚ ਰਹਿ ਕੇ ਤੁਹਾਡਾ ਸਾਥ ਦੇਵੇਗਾ, ਪਰ ਇਹ ਯਾਦ ਰੱਖਣਾ ਕਿ ਹਰ ਗੱਲ ਸਾਡੇ ਖਾਲਸੇ ਦੀ ਰਜ਼ਾਮੰਦੀ ਨਾਲ ਕਰਨੀ ਹੋਵੇਗੀ ਤੇ ਪੰਜਾਂ ਪਿਆਰਿਆਂ ਦਾ ਫੈਸਲਾ ਮੰਨਣਾ ਹੋਵੇਗਾ। ਜਦ ਤੱਕ ਤੁਸੀਂ ਸਾਡੇ ਦੱਸੇ ਅਨੁਸਾਰ ਚੱਲੋਗੇ, ਖਾਲਸੇ ਨਾਲ ਵਿਗੜੋਗੇ ਨਹੀਂ, ਜਤੀ ਸਤੀ ਰਹਿ ਕੇ ਸਾਡੇ ਹੁਕਮ ਅਨੁਸਾਰ ਚੱਲੋਗੇ, ਤੁਹਾਡੀ ਫਤਿਹ ਹੀ ਫਤਿਹ ਹੋਵੇਗੀ। ਔਖੇ ਸਮੇਂ ਪੰਜਾਂ ਸਿੰਘਾਂ ਕੋਲੋਂ ਅਰਦਾਸ ਕਰਾਉਣੀ, ਉਸ ਵੇਲੇ ਅੜਿਆ ਕਾਰਜ ਵੀ ਸਿੱਧ ਹੋਵੇਗਾ। ਬੰਦਾ ਸਿੰਘ ਨੇ ਸਿਰ ਨਿਵਾਇਆ ਤੇ ਕਿਹਾ, "ਤੁਸੀਂ ਸਹਾਇਤਾ ਕੀਤੀ ਤਾਂ ਇਹ ਸਭ ਕੰਮ ਹੋ ਜਾਣਗੇ।" ਗੁਰੂ ਜੀ ਨੇ ਇਸ ਸਮੇਂ ਬੰਦਾ ਸਿੰਘ ਨੂੰ ਆਪਣੇ ਪੰਜ ਤੀਰ ਬਖਸ਼ੇ ਤੇ ਕਿਹਾ, "ਭੀੜ ਵੇਲੇ ਇਹਨਾਂ ਵਿੱਚੋਂ ਇੱਕ ਤੀਰ ਚਲਾ ਦੇਣਾ, ਇਹ ਇੱਕੋ ਹੀ ਹਨੇਰੀ ਲੈ ਆਵੇਗਾ ਅਤੇ ਤੁਹਾਡੀ ਫਤਿਹ ਕਰਾ ਦੇਵੇਗਾ।"
ਇਹ ਸਾਡੇ ਤੀਰ ਤੁਸਾਂ ਮਹਾਬੀਰ ਸਮਝਣੇ। ਗੁਰੂ ਜੀ ਨੇ ਮੁਖੀ ਸਿੰਘ ਪੰਜ ਪਿਆਰਿਆਂ ਦੇ ਤੌਰ ਤੇ ਅਤੇ 20 ਸਿੰਘ ਹੋਰ ਉਸ ਦੀ ਸਹਾਇਤਾ ਲਈ ਉਸ ਦੇ ਸੰਗ ਕਰ ਦਿੱਤੇ। ਇੱਕ ਨਿਸ਼ਾਨ ਸਾਹਿਬ ਤੇ ਇੱਕ ਨਗਾਰਾ ਦਿੱਤਾ ਤੇ ਫਰਮਾਇਆ, ਜਦ ਤੱਕ ਇੱਕ ਮੁੱਠ ਰਹੋਗੇ, ਫਤਿਹ ਤੁਹਾਡੇ ਅੱਗੇ ਰਹੇਗੀ ਤੇ ਅੰਤ ਅਨਿਆਈ ਹਾਕਮ ਖਤਮ ਹੋ ਜਾਣਗੇ ਤੇ ਰਾਜ ਖਾਲਸੇ ਦਾ ਹੋਵੇਗਾ। ਇਹ ਸੰਮਤ 1764 ਤੇ ਗਰਮੀਆਂ ਸਾਉਣ ਭਾਦੋਂ ਦੇ ਦਿਨ ਸਨ। ਬੰਦਾ ਸਿੰਘ ਬਹਾਦਰ ਦੱਖਣ ਤੋਂ ਕਈ ਸ਼ਹਿਰ ਲੰਘ ਕੇ ਇੰਦੌਰ ਆਣ ਪੁੱਜਾ। ਉਧਰ ਬੰਦਾ ਸਿੰਘ ਦੇ ਤੁਰਨ ਦੀਆਂ ਖਬਰਾਂ ਫੈਲ ਗਈਆਂ। ਉਸ ਨੇ punjab ਪੁੱਜ ਕੇ ਧੂਮ ਮਚਾ ਦਿੱਤੀ। ਬਹਾਦਰ ਸ਼ਾਹ ਨੂੰ ਤੌਖਲਾ ਪੈ ਗਿਆ। ਉਸ ਨੇ ਪਹਿਲਾਂ ਨੰਦ ਲਾਲ ਜੀ ਨੂੰ ਗੁਰੂ ਜੀ ਕੋਲ ਭੇਜਿਆ ਤੇ ਫਿਰ ਆਪ ਵੀ ਉਹਨਾਂ ਪਾਸ ਪੁੱਜਾ। ਪਰ ਜੋ ਕੁਝ ਹੋਣਾ ਸੀ, ਉਹ ਹੋ ਚੁੱਕਾ ਸੀ। ਗੁਰੂ ਜੀ ਉੱਤੇ ਪਠਾਨਾਂ ਨੇ ਹਮਲਾ ਕੀਤਾ ਤੇ ਸਿੰਘਾਂ ਹੱਥੋਂ ਮਾਰੇ ਗਏ। ਉੱਪਰੋਂ ਬਹਾਦਰ ਸ਼ਾਹ ਨੇ ਹਮਦਰਦੀ ਦਿਖਾਈ ਤੇ ਗੁਰੂ ਜੀ ਦੇ ਜ਼ਖਮਾਂ ਨੂੰ ਸਿਊਣ ਲਈ ਆਪਣੇ ਜਰਾਹ ਭੇਜੇ, ਪਰ ਗੁਰੂ ਜੀ ਨੇ ਇਨਕਾਰ ਕਰ ਦਿੱਤਾ।